ਦੋਸਤੋ, ਅੱਜ ਕੋਰਟ ਵਿੱਚ ਪਤੀ ਪਤਨੀ ਦੇ ਕੇਸ ਦਾ ਫੈਸਲਾ ਹੋਇਆ ਸੀ। ਉਸ ਦੀ ਬੁੱਢੀ ਮਾਂ ਜੋ ਘਰ ਵਿੱਚ ਬੈਠੀ ਸੀ, ਜਦੋਂ ਉਹ ਘਰ ਵਿੱਚ ਪਹੁੰਚਦਾ ਹੈ ਤਾਂ ਉਸ ਨੂੰ ਪੁੱਛਣ ਲੱਗਦੀ ਹੈ ਕਿ ਪੁੱਤ, ਕੋਰਟ ਵਿੱਚ ਕੀ ਹੋਇਆ? ਜਦੋਂ ਪੁੱਤ ਫੈਸਲੇ ਦੇ ਬਾਰੇ ਦੱਸਦਾ ਹੈ ਤਾਂ ਉਸ ਦੀ ਮਾਂ ਉੱਚੀ ਉੱਚੀ ਬੋਲ ਕੇ ਕਹਿਣ ਲੱਗਦੀ ਹੈ ਕਿ ਤੈਨੂੰ ਇਸ ਤਰ੍ਹਾਂ ਕਰਨ ਦੀ ਕੀ ਲੋੜ ਸੀ? ਜਦੋਂ ਉਹ ਤੇਰੇ ਨਾਲ ਇਕੱਲੇ ਨਾਲ ਰਹਿਣਾ ਚਾਹੁੰਦੀ ਸੀ ਤਾਂ ਤੂੰ ਉਸ ਨਾਲ ਰਹਿ ਲੈਂਦਾ। ਪਰ ਪੁੱਤ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਮੈਂ ਤੁਹਾਨੂੰ ਛੱਡ ਕੇ ਉਸ ਨਾਲ ਕਿਵੇਂ ਰਹਿ ਸਕਦਾ ਹਾਂ? ਕੌਣ ਸੀ ਉਹ ਪੁੱਤ ਤੇ ਉਸ ਦੀ ਮਾਂ ਉਸ ਨਾਲ ਕਿਉਂ ਬਹਿਸ ਕਰ ਰਹੀ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਰਨਾਲੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਉਸ ਕੋਲ ਵਧੀਆ ਜ਼ਮੀਨ ਜਾਇਦਾਦ ਹੈ। ਉਸ ਦੇ ਤਿੰਨ ਵੱਡੇ ਭਰਾ ਹਨ, ਜਿਹੜੇ ਕਿ ਵਿਆਹੇ ਹੋਏ ਹਨ। ਰਣਜੀਤ ਨੇ ਆਪਣੀ ਪੜ੍ਹਾਈ ਲਿਖਾਈ ਪੂਰੀ ਕਰ ਲਈ ਹੈ। ਰਣਜੀਤ ਦਾ ਅਜੇ ਵਿਆਹ ਨਹੀਂ ਸੀ ਹੋਇਆ। ਉਹ ਆਪਣੀ ਬੁੱਢੀ ਮਾਂ ਨਾਲ ਰਹਿੰਦਾ ਹੈ। ਉਸ ਦੇ ਪਿਓ ਦੀ ਮੌਤ ਕਾਫੀ ਟਾਈਮ ਪਹਿਲਾਂ ਹੀ ਹੋ ਚੁੱਕੀ ਹੈ। ਉਸ ਦੇ ਵੱਡੇ ਭਰਾ ਵਿਆਹ ਤੋਂ ਬਾਅਦ ਆਪਣੇ ਆਪਣੇ ਪਰਿਵਾਰ ਨਾਲ ਅਲੱਗ-ਅਲੱਗ ਰਹਿੰਦੇ ਹਨ। ਰਣਜੀਤ ਦੀ ਮਾਂ ਰਣਜੀਤ ਦਾ ਵਿਆਹ ਕਰਵਾਉਣਾ ਚਾਹੁੰਦੀ ਸੀ, ਕਿਉਂਕਿ ਹੁਣ ਉਹ ਬਜ਼ੁਰਗ ਹੋ ਚੁੱਕੀ ਸੀ ਤੇ ਘਰ ਦਾ ਕੰਮ ਕਰਨਾ ਉਸਦੇ ਵੱਸ ਦੀ ਗੱਲ ਨਹੀਂ ਰਹੀ ਸੀ। ਉਹ ਰਣਜੀਤ ਲਈ ਕੁੜੀ ਲੱਭਣ ਲੱਗਦੀ ਹੈ। ਉਸ ਨੂੰ ਨਾਲ ਵਾਲੇ ਪਿੰਡ ਵਿੱਚ ਇੱਕ ਕੁੜੀ ਦੀ ਦੱਸ ਪੈਂਦੀ ਹੈ, ਜਿਸ ਦਾ ਨਾਮ ਮਨਜਿੰਦਰ ਸੀ। ਮਨਜਿੰਦਰ ਦੇ ਘਰ ਵਿੱਚ ਵੀ ਉਸਦਾ ਵੱਡਾ ਭਰਾ, ਭਰਜਾਈ ਤੇ ਮਾਂ ਰਹਿੰਦੇ ਸਨ। ਉਸਦੇ ਪਿਓ ਦੀ ਵੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਸੀ। ਰਣਜੀਤ ਤੇ ਉਸਦੀ ਮਾਂ ਨੂੰ ਮਨਜਿੰਦਰ ਬਹੁਤ ਪਸੰਦ ਆ ਜਾਂਦੀ ਹੈ। ਉਹ ਦੇਖਣ ਵਿੱਚ ਬਹੁਤ ਸੋਹਣੀ ਸੀ ਤੇ ਵਿਚੋਲੇ ਨੇ ਵੀ ਪੂਰੀ ਤਸੱਲੀ ਦਿੱਤੀ ਸੀ ਕਿ ਉਹ ਬਹੁਤ ਸਿਆਣੀ ਤੇ ਸਮਝਦਾਰ ਕੁੜੀ ਹੈ, ਘਰ ਦਾ ਸਾਰਾ ਕੰਮ ਵਧੀਆ ਢੰਗ ਨਾਲ ਕਰਦੀ ਹੈ। ਇਹ ਸਭ ਗੱਲਾਂ ਸੁਣ ਕੇ ਰਣਜੀਤ ਦੀ ਮਾਂ ਵਿਆਹ ਲਈ ਹਾਮੀ ਭਰ ਦਿੰਦੀ ਹੈ। ਉਹਨਾਂ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਮਨਜਿੰਦਰ ਘਰ ਵਿੱਚ ਬਹੁਤ ਚੰਗੀ ਤਰ੍ਹਾਂ ਰਹਿੰਦੀ ਹੈ। ਉਸਨੇ ਸਾਰੇ ਘਰ ਦਾ ਕੰਮ ਧੰਦਾ ਸੰਭਾਲ ਲਿਆ ਸੀ। ਪਰ ਵਿਆਹ ਤੋਂ 2 ਮਹੀਨੇ ਬਾਅਦ ਮਨਜਿੰਦਰ ਦਾ ਸੁਭਾਅ ਪੂਰੀ ਤਰ੍ਹਾਂ ਨਾਲ ਬਦਲ ਜਾਂਦਾ ਹੈ। ਪਹਿਲਾਂ ਤਾਂ ਉਹ ਆਪਣੀ ਸੱਸ ਦੀ ਸੇਵਾ ਬਹੁਤ ਕਰਦੀ ਹੁੰਦੀ ਸੀ, ਉਸਦੀ ਹਰ ਗੱਲ ਮੰਨਦੀ ਸੀ। ਜਦੋਂ ਕਦੇ ਉਹ ਬਿਮਾਰ ਹੁੰਦੀ ਤਾਂ ਉਹ ਆਪਣੀ ਸੱਸ ਦੀ ਪੂਰੀ ਦੇਖਭਾਲ ਕਰਦੀ। ਪਰ ਅਚਾਨਕ ਪਤਾ ਨਹੀਂ ਕੀ ਹੋ ਗਿਆ, ਉਹ ਆਪਣੀ ਸੱਸ ਤੋਂ ਚਿੜਨ ਲੱਗ ਗਈ ਸੀ। ਇੱਕ ਦਿਨ ਰਣਜੀਤ ਦੀ ਮਾਂ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੋ ਜਾਂਦੀ ਹੈ। ਉਹ ਮਨਜਿੰਦਰ ਨੂੰ ਚਾਹ ਬਣਾਉਣ ਲਈ ਕਹਿੰਦੀ ਹੈ। ਮਨਜਿੰਦਰ ਪਹਿਲਾਂ ਤਾਂ ਉਹਦੀ ਗੱਲ ਸੁਣਦੀ ਨਹੀਂ, ਪਰ ਜਦੋਂ ਰਣਜੀਤ ਦੀ ਮਾਂ ਉਸ ਨੂੰ ਦੁਬਾਰੇ ਕਹਿੰਦੀ ਹੈ ਤਾਂ ਉਹ ਉਸ ਨੂੰ ਭੱਜ ਕੇ ਪੈਂਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਕੋਲ ਇੱਕੋ ਕੰਮ ਥੋੜ੍ਹਾ ਹੈ, ਮੈਂ ਲਿਆਉਂਦੀ ਹਾਂ ਤੁਹਾਨੂੰ ਚਾਹ ਬਣਾ ਕੇ।
ਮੈਂ ਇਕੱਲਾ ਤੁਹਾਡੇ 'ਤੇ ਨਹੀਂ, ਮੈਂ ਘਰ ਦੇ ਹੋਰ ਕੰਮ ਵੀ ਕਰਨੇ ਹੁੰਦੇ ਹਨ। ਇਹ ਗੱਲ ਮਨਜਿੰਦਰ ਦੀ ਸੱਸ ਨੂੰ ਬਹੁਤ ਬੁਰੀ ਲੱਗਦੀ ਹੈ, ਪਰ ਉਹ ਬਿਨਾਂ ਕੁਝ ਕਹੇ ਚੁੱਪਚਾਪ ਰਹਿ ਜਾਂਦੀ ਹੈ। ਮਨਜਿੰਦਰ ਸਾਰਾ ਦਿਨ ਆਪਣੀ ਭਰਜਾਈ ਤੇ ਮਾਂ ਨਾਲ ਗੱਲ ਕਰਦੀ ਰਹਿੰਦੀ ਹੈ। ਉਸ ਦੀ ਮਾਂ ਹੀ ਉਸ ਨੂੰ ਇਹ ਸਭ ਕੁਝ ਸਿਖਾ ਰਹੀ ਸੀ। ਉਹ ਉਸ ਨੂੰ ਕਹਿੰਦੀ ਹੈ ਕਿ ਜਦੋਂ ਇਹਦੇ ਵੱਡੇ ਪੁੱਤ ਇਸ ਨੂੰ ਨਾਲ ਨਹੀਂ ਰੱਖਦੇ ਤਾਂ ਤੁਸੀਂ ਕਿਹੜਾ ਇਸ ਦਾ ਠੇਕਾ ਲਿਆ ਹੋਇਆ ਹੈ। ਤੂੰ ਵੀ ਇਸ ਨੂੰ ਨਾਲ ਨਾ ਰੱਖ ਤੇ ਆਪਣੇ ਘਰ ਵਾਲੇ ਨੂੰ ਲੈ ਕੇ ਅੱਡ ਹੋ ਜਾ। ਇਸ ਕਰਕੇ ਹੌਲੀ-ਹੌਲੀ ਮਨਜਿੰਦਰ ਆਪਣੀ ਸੱਸ ਨਾਲ ਨਫ਼ਰਤ ਕਰਨ ਲੱਗ ਜਾਂਦੀ ਹੈ। ਉਹ ਆਪਣੇ ਘਰ ਵਾਲੇ ਨੂੰ ਵੀ ਆਪਣੀ ਸੱਸ ਦੇ ਖਿਲਾਫ ਭੜਕਾਉਂਦੀ ਰਹਿੰਦੀ ਹੈ। ਪਰ ਰਣਜੀਤ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਹ ਇਹ ਵੀ ਜਾਣਦਾ ਸੀ ਕਿ ਉਸਦੀ ਮਾਂ ਦਾ ਸਿਰਫ ਮੈਂ ਹੀ ਸਹਾਰਾ ਹਾਂ, ਉਸਦੇ ਵੱਡੇ ਭਰਾ ਤਾਂ ਕਦੋਂ ਦੇ ਅੱਡ ਹੋਏ ਹਨ। ਉਹ ਆਪਣੀ ਘਰਵਾਲੀ ਨੂੰ ਵੀ ਸਮਝਾਉਂਦਾ ਹੈ ਕਿ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਧਿਆਨ ਨਾ ਦੇ, ਜੇ ਤੈਨੂੰ ਕੋਈ ਸਮੱਸਿਆ ਹੈ ਤਾਂ ਤੂੰ ਮੈਨੂੰ ਦੱਸ, ਤੂੰ ਮਾਂ ਬਾਰੇ ਅਜਿਹੀਆਂ ਗੱਲਾਂ ਨਾ ਕਰਿਆ ਕਰ, ਤੇਰੇ ਵਾਸਤੇ ਇਹ ਚੰਗਾ ਨਹੀਂ। ਮਨਜਿੰਦਰ ਆਪਣੀ ਮਾਂ ਨਾਲ ਗੱਲ ਕਰਦੀ ਹੈ ਤਾਂ ਉਹ ਉਸਨੂੰ ਕਹਿੰਦੀ ਹੈ ਕਿ ਤੂੰ ਆਪਣੀ ਸੱਸ ਨੂੰ ਇੰਨਾ ਪਰੇਸ਼ਾਨ ਕਰ ਕਿ ਆਪ ਹੀ ਕਹਿ ਦੇਵੇ ਕਿ ਤੂੰ ਮੇਰੇ ਤੋਂ ਅੱਡ ਹੋ ਜਾ। ਇਸ ਸਭ ਤੋਂ ਬਾਅਦ ਮਨਜਿੰਦਰ ਆਪਣੀ ਸੱਸ ਨੂੰ ਬਹੁਤ ਪਰੇਸ਼ਾਨ ਕਰਨ ਲੱਗਦੀ ਹੈ। ਜਦੋਂ ਵੀ ਮਨਜਿੰਦਰ ਦੀ ਸੱਸ ਉਸਨੂੰ ਕੁਝ ਕਹਿੰਦੀ ਹੈ ਤਾਂ ਉਹ ਉਸਦੀ ਗੱਲ ਨਹੀਂ ਮੰਨਦੀ, ਉਹਦੇ ਕੀਤੇ ਹੋਏ ਕੰਮਾਂ ਵਿੱਚ ਗਲਤੀਆਂ ਕੱਢਦੀ ਰਹਿੰਦੀ ਹੈ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਜਦੋਂ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਤਾਂ ਤੂੰ ਕਿਉਂ ਵਿੱਚ ਫਸਦੀ ਰਹਿੰਦੀ ਹੈ ਤੇ ਚੁੱਪਚਾਪ ਹੋ ਕੇ ਮੰਜੀ ਉੱਤੇ ਬੈਠੀ ਰਿਹਾ ਕਰ। ਰਣਜੀਤ ਦੀ ਮਾਂ ਇਹ ਸਭ ਕੁਝ ਭਲੀ ਭਾਂਤ ਜਾਣਦੀ ਸੀ ਕਿ ਉਸਦੀ ਨੂੰਹ ਕੀ ਚਾਹੁੰਦੀ ਹੈ, ਪਰ ਉਹ ਆਪਣੇ ਪੁੱਤ ਵੱਲ ਦੇਖ ਕੇ ਗੱਲ ਨੂੰ ਸੰਭਾਲ ਲੈਂਦੀ ਹੈ ਤੇ ਚੁੱਪ ਰਹਿੰਦੀ ਹੈ। ਇਹਨਾਂ ਸਭ ਗੱਲਾਂ ਤੋਂ ਰਣਜੀਤ ਅਣਜਾਣ ਸੀ। ਉਹ ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ ਤੇ ਸ਼ਾਮ ਨੂੰ ਹੀ ਘਰ ਆਉਂਦਾ ਸੀ। ਰਣਜੀਤ ਜਦੋਂ ਘਰ ਹੁੰਦਾ, ਉਦੋਂ ਉਹ ਆਪਣੀ ਸੱਸ ਨਾਲ ਬੜੇ ਹੀ ਢੰਗ ਨਾਲ ਰਹਿੰਦੀ। ਉਹ ਰਣਜੀਤ ਦੇ ਸਾਹਮਣੇ ਬੜੀ ਹੀ ਮਿੱਠੀ ਪਿਆਰੀ ਬਣ ਕੇ ਰਹਿੰਦੀ ਹੁੰਦੀ ਸੀ, ਪਰ ਜਦੋਂ ਰਣਜੀਤ ਘਰ ਨਾ ਹੁੰਦਾ ਤਾਂ ਉਹ ਆਪਣੀ ਸੱਸ ਨੂੰ ਬਹੁਤ ਪਰੇਸ਼ਾਨ ਕਰਦੀ। ਸਮਾਂ ਲੰਘਦਾ ਜਾਂਦਾ ਹੈ। ਇੱਕ ਦਿਨ ਮਨਜਿੰਦਰ ਦੀ ਆਪਣੀ ਸੱਸ ਨਾਲ ਲੜਾਈ ਹੋ ਜਾਂਦੀ ਹੈ। ਉਹ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ, ਉਦੋਂ ਹੀ ਮਨਜਿੰਦਰ ਗੁੱਸੇ ਵਿੱਚ ਆ ਕੇ ਉਸਨੂੰ ਬਹੁਤ ਬੁਰਾ ਭਲਾ ਬੋਲਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੂੰ ਸਾਰਾ ਦਿਨ ਮੰਜਾ ਤੋੜਦੀ ਹੈ, ਤੇਰੇ ਕੋਲ ਕੋਈ ਕੰਮ ਧੰਦਾ ਨਹੀਂ, ਤੇਰੇ ਕੋਲ ਮੇਰਾ ਹੀ ਸਾਰਾ ਦਿਨ ਕੰਮ ਵਧਾਉਂਦੀ ਰਹਿੰਦੀ ਹੈ। ਇਹ ਸਭ ਕੁਝ ਸੁਣ ਕੇ ਉਸਦੀ ਸੱਸ ਤੋਂ ਵੀ ਰਿਹਾ ਨਹੀਂ ਜਾਂਦਾ, ਕਿਉਂਕਿ ਜਦੋਂ ਵੀ ਉਹ ਕੋਈ ਕੰਮ ਕਰਦੀ ਤਾਂ ਮਨਜਿੰਦਰ ਉਸਦੇ ਕੰਮ ਵਿੱਚ ਨੁਕਸ ਕੱਢਦੀ ਰਹਿੰਦੀ ਸੀ ਤੇ ਹੁਣ ਉਹ ਉਸਨੂੰ ਵਿਹਲੀ ਬੈਠੀ ਕਹਿ ਰਹੀ ਸੀ। ਰਣਜੀਤ ਦੀ ਮਾਂ ਮਨਜਿੰਦਰ ਨੂੰ ਕਹਿੰਦੀ ਹੈ ਕਿ ਜਦੋਂ ਮੈਂ ਕੰਮ ਕਰਦੀ ਹਾਂ ਤਾਂ ਉਹ ਤੇਰੇ ਪਸੰਦ ਨਹੀਂ ਆਉਂਦਾ, ਜੇ ਮੈਂ ਵਿਹਲੀ ਬੈਠੀ ਹਾਂ ਤਾਂ ਵੀ ਤੈਨੂੰ ਗੱਲਾਂ ਆਉਂਦੀਆਂ ਹਨ, ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਇਸ ਗੱਲ 'ਤੇ ਮਨਜਿੰਦਰ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਆਪਣੀ ਸੱਸ ਨੂੰ ਖਰੀਆਂ ਖੋਟੀਆਂ ਸੁਣਾਉਣ ਲੱਗਦੀ ਹੈ।
ਉੱਚੀ-ਉੱਚੀ ਦੋਨੇ ਲੜ ਰਹੀਆਂ ਸਨ। ਗੁਆਂਢੀ ਉਹਨਾਂ ਦੀਆਂ ਗੱਲਾਂ ਸੁਣ ਲੈਂਦੇ ਨੇ। ਉਹ ਰਣਜੀਤ ਨੂੰ ਫੋਨ ਕਰਕੇ ਉਹਨਾਂ ਦੇ ਘਰ ਹੋ ਰਹੀ ਲੜਾਈ ਬਾਰੇ ਦੱਸ ਦਿੰਦੇ ਹਨ। ਇਹ ਸੁਣ ਕੇ ਰਣਜੀਤ ਸਿੱਧਾ ਖੇਤਾਂ ਤੋਂ ਘਰ ਆਉਂਦਾ ਹੈ। ਉਸ ਸਮੇਂ ਵੀ ਉਹ ਦੋਨੇ ਲੜ ਰਹੀਆਂ ਸਨ। ਇਹ ਦੇਖ ਕੇ ਰਣਜੀਤ ਮਨਜਿੰਦਰ ਨੂੰ ਧਮਕਾਉਂਦਾ ਹੈ। ਮਾਂ ਤਾਂ ਰਣਜੀਤ ਨੂੰ ਕਹਿੰਦੀ ਹੈ ਕਿ ਤੂੰ ਚੁੱਪ ਕਰ ਜਾ, ਇਸ ਤਰ੍ਹਾਂ ਦੀ ਨੋਕ-ਝੋਕ ਤਾਂ ਨੂੰਹ ਸੱਸ ਵਿੱਚ ਹੁੰਦੀ ਰਹਿੰਦੀ ਹੈ। ਪਰ ਮਨਜਿੰਦਰ ਇਸ ਗੱਲ ਨੂੰ ਬਹੁਤ ਜ਼ਿਆਦਾ ਵਧਾ ਦਿੰਦੀ ਹੈ। ਉਹ ਰੋ ਰੋ ਕੇ ਰਣਜੀਤ ਨੂੰ ਕਹਿੰਦੀ ਹੈ ਕਿ ਤੇਰੀ ਮਾਂ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ, ਮੈਂ ਇਹਦੇ ਨਾਲ ਬਿਲਕੁਲ ਨਹੀਂ ਰਹਿ ਸਕਦੀ। ਜੇ ਆਪਾਂ ਦੋਨਾਂ ਨੇ ਇਕੱਠੇ ਰਹਿਣਾ ਹੈ ਤਾਂ ਇਹ ਮਾਂ ਸਾਡੇ ਨਾਲ ਨਹੀਂ ਰਹੇਗੀ। ਇਹ ਸਭ ਕੁਝ ਸੁਣ ਕੇ ਰਣਜੀਤ ਦਾ ਖੂਨ ਖੌਲਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਤੂੰ ਕਹਿਣਾ ਕੀ ਚਾਹੁੰਦੀ ਹੈ, ਮੇਰੀ ਮਾਂ ਮੇਰੇ ਨਾਲ ਨਹੀਂ ਰਹੇਗੀ ਤਾਂ ਹੋਰ ਕਿੱਥੇ ਰਹੇਗੀ? ਇਹਦਾ ਸਹਾਰਾ ਕੌਣ ਹੈ? ਇਹਨਾਂ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਮੈਂ ਇਹਨਾਂ ਨੂੰ ਆਪਣੇ ਕੋਲ ਹੀ ਰੱਖਾਂਗਾ। ਮਨਜਿੰਦਰ ਉਸਦੀ ਇੱਕ ਵੀ ਗੱਲ ਨਹੀਂ ਸੁਣਦੀ, ਨਾ ਹੀ ਮੰਨਣ ਨੂੰ ਤਿਆਰ ਹੁੰਦੀ ਹੈ। ਉਹ ਕਹਿਣ ਲੱਗਦੀ ਹੈ ਕਿ ਜੇ ਇਹ ਬੁੱਢੀ ਤੇਰੇ ਨਾਲ ਰਹੇਗੀ, ਫਿਰ ਮੈਂ ਤੇਰੇ ਕੋਲ ਨਹੀਂ ਰਹਿ ਸਕਦੀ, ਮੈਂ ਤਾਂ ਆਪਣੇ ਪੇਕੇ ਜਾ ਰਹੀ ਹਾਂ। ਉਹ ਰਣਜੀਤ ਨੂੰ ਵੀ ਕੁਝ ਉਲਟਾ ਸਿੱਧਾ ਬੋਲਦੀ ਹੈ ਤੇ ਰਣਜੀਤ ਗੁੱਸੇ ਵਿੱਚ ਉਸ ਨੂੰ ਇੱਕ ਥੱਪੜ ਮਾਰ ਦਿੰਦਾ ਹੈ। ਮਨਜਿੰਦਰ ਨੂੰ ਤਾਂ ਸਿਰਫ ਇਸ ਗੱਲ ਦਾ ਬਹਾਨਾ ਹੀ ਚਾਹੀਦਾ ਸੀ। ਉਹ ਆਪਣੀ ਮਾਂ ਨੂੰ ਫੋਨ ਕਰਦੀ ਹੈ, ਜਿਸ ਨੇ ਉਹਨੂੰ ਪੂਰੀ ਪੱਟੀ ਪੜ੍ਹਾਈ ਹੁੰਦੀ ਹੈ। ਉਹ ਕਹਿੰਦੀ ਹੈ ਕਿ ਰਣਜੀਤ ਨੇ ਮੇਰੇ 'ਤੇ ਹੱਥ ਚੁੱਕਿਆ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ, ਤੁਸੀਂ ਵੀਰੇ ਨੂੰ ਭੇਜ ਦਿਓ ਤੇ ਉਹ ਮੈਨੂੰ ਇੱਥੋਂ ਲੈ ਜਾਵੇਗਾ। ਮਨਜਿੰਦਰ ਦੇ ਘਰ ਵਿੱਚ ਉਸਦੀ ਮਾਂ ਦੀ ਚੱਲਦੀ ਸੀ। ਉਸਦੇ ਭਰਾ ਨੂੰ ਮਨਜਿੰਦਰ ਨੂੰ ਲੈਣ ਲਈ ਭੇਜ ਦਿੰਦੀ ਹੈ। ਹੁਣ ਮਨਜਿੰਦਰ ਆਪਣੇ ਪੇਕੇ ਘਰ ਰਹਿਣ ਲੱਗਦੀ ਹੈ ਤੇ ਦੂਜੇ ਪਾਸੇ ਰਣਜੀਤ ਦੀ ਮਾਂ ਉਸ ਨੂੰ ਸਮਝਾਉਂਦੀ ਰਹਿੰਦੀ ਹੈ ਕਿ ਤੂੰ ਇਹ ਸਹੀ ਨਹੀਂ ਕੀਤਾ, ਜੇ ਤੇਰੀ ਪਤਨੀ ਅਲੱਗ ਹੋਣ ਲਈ ਕਹਿ ਰਹੀ ਸੀ ਤਾਂ ਤੂੰ ਉਸ ਨੂੰ ਲੈ ਕੇ ਅਲੱਗ ਹੋ ਜਾਂਦਾ, ਮੈਂ ਤਾਂ ਜਿਵੇਂ ਤਿਵੇਂ ਆਪਣਾ ਗੁਜ਼ਾਰਾ ਕਰ ਲੈਂਦੀ। ਪਰ ਰਣਜੀਤ ਕਹਿੰਦਾ ਹੈ ਕਿ ਮਾਂ, ਤੂੰ ਮੈਨੂੰ ਜਨਮ ਦਿੱਤਾ ਹੈ, ਤੇਰਾ ਇਹ ਕਰਜ਼ਾ ਜੋ ਮੈਂ 7 ਜਨਮਾਂ ਤੱਕ ਨਹੀਂ ਉਤਾਰ ਸਕਦਾ। ਜੋ ਕੁਝ ਮਾਂ ਆਪਣੇ ਬੱਚੇ ਲਈ ਕਰਦੀ ਹੈ, ਬੱਚਾ ਚਾਹ ਕੇ ਵੀ ਆਪਣੀ ਮਾਂ ਲਈ ਸਾਰੀ ਉਮਰ ਲਈ ਕੁਝ ਨਹੀਂ ਕਰ ਸਕਦਾ। ਰਣਜੀਤ ਦੀਆਂ ਇਹ ਗੱਲਾਂ ਸੁਣ ਕੇ ਉਸਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਆਪਣੇ ਪੁੱਤ ਨੂੰ ਗਲੇ ਲਗਾ ਲੈਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਤੇਰੇ ਤਿੰਨੇ ਵੱਡੇ ਭਰਾ ਵੀ ਹਨ, ਉਹ ਤਾਂ ਆਪਣਾ ਫਰਜ਼ ਨਹੀਂ ਸਮਝਦੇ। ਤੂੰ ਕਦੋਂ ਤੱਕ ਮੇਰੇ ਨਾਲ ਰਹੇਂਗਾ? ਆਪਣਾ ਘਰ ਮੇਰੇ ਲਈ ਕਿਉਂ ਤੋੜ ਰਿਹਾ ਹੈ? ਰਣਜੀਤ ਕਹਿੰਦਾ ਹੈ ਕਿ ਮਾਂ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਜਦੋਂ ਤੱਕ ਤੂੰ ਜਿਉਂਦੀ ਹੈ ਮੈਂ ਤੇਰੇ ਨਾਲ ਹੀ ਰਹਾਂਗਾ। ਮਨਜਿੰਦਰ ਆਪਣੇ ਪੇਕੇ ਬੈਠੀ ਸੀ, ਕਿਉਂਕਿ ਉਸਦੀ ਮਾਂ ਨੇ ਉਸ ਨੂੰ ਕਿਹਾ ਸੀ, ਉਹ ਤੈਨੂੰ ਮਨਾਉਣ ਲਈ ਆਇਆ, ਤੂੰ ਉਦੋਂ ਹੀ ਜਾਵੀਂ, ਨਹੀਂ ਤਾਂ ਇੱਥੇ ਹੀ ਬੈਠੀ ਰਹੀਂ। ਪਰ ਰਣਜੀਤ ਵੀ ਆਪਣੇ ਦਿਮਾਗ ਵਿੱਚ ਇਹ ਫੈਸਲਾ ਕਰ ਚੁੱਕਿਆ ਸੀ ਕਿ ਜੋ ਪਤਨੀ ਮੇਰੀ ਮਾਂ ਨੂੰ ਨਾਲ ਨਹੀਂ ਰੱਖ ਸਕਦੀ, ਮੈਂ ਉਸ ਨੂੰ ਕਦੇ ਮਨਾਉਣ ਨਹੀਂ ਜਾਵਾਂਗਾ। ਘਰ ਦੇ ਦਰਵਾਜ਼ੇ ਖੁੱਲ੍ਹੇ ਹਨ, ਜੇ ਉਸਦਾ ਕਦੇ ਮਨ ਕੀਤਾ ਤਾਂ ਉਹ ਵਾਪਸ ਆ ਸਕਦੀ ਹੈ। 2-3 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਦੋਂ ਰਣਜੀਤ ਮਨਜਿੰਦਰ ਨੂੰ ਲੈਣ ਲਈ ਨਹੀਂ ਜਾਂਦਾ ਤਾਂ ਉਸਦੀ ਮਾਂ ਵਿਚੋਲਿਆਂ ਰਾਹੀਂ ਉਸਦੇ ਘਰ ਸੁਨੇਹਾ ਭੇਜ ਦਿੰਦੀ ਹੈ, ਜੇ ਲੈਣ ਨਹੀਂ ਆਉਣਾ ਤਾਂ ਤਲਾਕ ਦੇ ਕੇ ਇੱਕ ਦੂਜੇ ਤੋਂ ਅਲੱਗ ਹੋ ਜਾਓ। ਜਦੋਂ ਵਿਚੋਲਾ ਆ ਕੇ ਰਣਜੀਤ ਨੂੰ ਇਹ ਗੱਲਾਂ ਦੱਸਦਾ ਹੈ ਕਿ ਉਹ ਤਾਂ ਇਸ ਤਰ੍ਹਾਂ ਕਹਿ ਰਹੇ ਹਨ, ਤਾਂ ਰਣਜੀਤ ਉਹਨਾਂ ਨੂੰ ਕਹਿੰਦਾ ਹੈ ਕਿ ਉਹਨੇ ਸਾਫ਼-ਸਾਫ਼ ਕਿਹਾ ਸੀ ਕਿ ਉਹ ਮੇਰੀ ਮਾਂ ਨਾਲ ਨਹੀਂ ਰਹਿ ਸਕਦੀ। ਜੇ ਉਹ ਮੇਰੇ ਘਰ ਆ ਕੇ ਮੇਰੀ ਮਾਂ ਦੀ ਦੇਖਭਾਲ ਕਰਨ ਲਈ ਰਾਜ਼ੀ ਹੈ ਤਾਂ ਮੈਂ ਉਹਨੂੰ ਲੈਣ ਲਈ ਜਾ ਸਕਦਾ ਹਾਂ, ਨਹੀਂ ਤਾਂ ਬੇਸ਼ੱਕ ਜੀ ਚਾਹੇ ਉਹ ਮੈਨੂੰ ਤਲਾਕ ਦੇਣਾ ਚਾਹੁੰਦੀ ਹੈ ਤਾਂ ਤਲਾਕ ਦੇ ਸਕਦੀ ਹੈ, ਮੈਂ ਆਪਣੀ ਮਾਂ ਨੂੰ ਨਹੀਂ ਛੱਡ ਸਕਦਾ। ਜਦੋਂ ਵਿਚੋਲਾ ਜਾ ਕੇ ਇਹ ਗੱਲ ਕੁੜੀ ਵਾਲਿਆਂ ਨੂੰ ਦੱਸਦਾ ਹੈ ਤਾਂ ਮਨਜਿੰਦਰ ਦੀ ਮਾਂ ਅੱਗ ਬਬੂਲਾ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਹ ਕਦੇ ਵੀ ਸੁਧਰ ਨਹੀਂ ਸਕਦਾ। ਇਸ 'ਤੇ ਤਲਾਕ ਦਾ ਕੇਸ ਕਰਦੇ ਹਾਂ, ਫਿਰ ਹੀ ਇਸਦੀ ਅਕਲ ਟਿਕਾਣੇ ਆਵੇਗੀ। ਇਹ ਸੋਚ ਕੇ ਮਾਵਾਂ ਧੀਆਂ ਤਲਾਕ ਲਈ ਕੇਸ ਦਰਜ ਕਰਵਾ ਦਿੰਦੀਆਂ ਹਨ। ਜਦੋਂ ਰਣਜੀਤ ਨੂੰ ਕੋਰਟ ਵਿੱਚ ਬੁਲਾਇਆ ਜਾਂਦਾ ਹੈ ਤਾਂ ਰਣਜੀਤ ਵੀ ਉੱਥੇ ਸਾਫ਼-ਸਾਫ਼ ਕਹਿ ਦਿੰਦਾ ਹੈ, ਇਹ ਮੈਨੂੰ ਕਹਿ ਰਹੀ ਹੈ ਕਿ ਆਪਣੀ ਮਾਂ ਨੂੰ ਛੱਡ ਕੇ ਮੇਰੇ ਨਾਲ ਇਕੱਲਾ ਰਹਿ। ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦਾ। ਮੇਰੀ ਮਾਂ ਨੇ ਜੋ ਮੇਰੇ ਲਈ ਕੀਤਾ ਹੈ, ਉਹ ਸਿਰਫ਼ ਮੈਂ ਹੀ ਜਾਣਦਾ ਹਾਂ, ਉਹ ਮੇਰਾ ਰੱਬ ਜਾਣਦਾ ਹੈ। ਜੇ ਇਹ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਬਿਲਕੁਲ ਰਹਿ ਸਕਦੀ ਹੈ, ਪਰ ਸ਼ਰਤ ਇਹ ਹੈ ਕਿ ਮੇਰੀ ਮਾਂ ਵੀ ਸਾਡੇ ਨਾਲ ਹੀ ਰਹੇਗੀ, ਮਨਜਿੰਦਰ ਨੂੰ ਉਹਦੀ ਦੇਖਭਾਲ ਕਰਨੀ ਪਵੇਗੀ। ਜਦੋਂ ਮਨਜਿੰਦਰ ਨੂੰ ਕੋਰਟ ਵਿੱਚ ਇਹ ਗੱਲ ਪੁੱਛੀ ਜਾਂਦੀ ਹੈ ਕਿ ਤੂੰ ਦੱਸ, ਤੂੰ ਇਹਦੀ ਮਾਂ ਨਾਲ ਰਹਿ ਸਕਦੀ ਹੈ? ਤਾਂ ਮਨਜਿੰਦਰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਉਹ ਮੈਨੂੰ ਬਹੁਤ ਤੰਗ ਕਰਦੀ ਹੈ, ਮੈਂ ਉਸ ਬੁੱਢੀ ਨਾਲ ਨਹੀਂ ਰਹਿ ਸਕਦੀ। ਜੇ ਇਸ ਨੇ ਮੇਰੇ ਨਾਲ ਰਹਿਣਾ ਹੈ ਤਾਂ ਮੈਨੂੰ ਅਲੱਗ ਮਕਾਨ ਵਿੱਚ ਲੈ ਕੇ ਚੱਲ। ਸਾਰੀਆਂ ਗੱਲਾਂ ਸੁਣ ਕੇ ਜੱਜ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਦੋਨੋਂ ਇੱਕ ਦੂਜੇ ਦੀ ਗੱਲ ਮੰਨਣ ਲਈ ਤਿਆਰ ਨਹੀਂ, ਇਸ ਲਈ ਤੁਹਾਡਾ ਤਲਾਕ ਹੀ ਹੋ ਜਾਵੇਗਾ। ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਦੋਵਾਂ ਦਾ ਤਲਾਕ ਹੋ ਜਾਂਦਾ ਹੈ। ਹੁਣ ਮਨਜਿੰਦਰ ਆਪਣੇ ਪੇਕੇ ਘਰ ਰਹਿੰਦੀ ਹੈ ਅਤੇ ਰਣਜੀਤ ਆਪਣੀ ਮਾਂ ਨਾਲ ਆਪਣੇ ਘਰ ਵਿੱਚ ਰਹਿਣ ਲੱਗਦਾ ਹੈ। ਜਦੋਂ ਰਣਜੀਤ ਕੋਰਟ ਦਾ ਫੈਸਲਾ ਸੁਣ ਕੇ ਘਰ ਆਉਂਦਾ ਹੈ ਤਾਂ ਉਸਦੀ ਮਾਂ ਉਸਨੂੰ ਪੁੱਛਣ ਲੱਗਦੀ ਹੈ ਕਿ ਕੋਰਟ ਵਿੱਚ ਕੀ ਹੋਇਆ। ਰਣਜੀਤ ਕੋਰਟ ਵਿੱਚ ਹੋਈਆਂ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸਦਾ ਹੈ ਤੇ ਕਹਿੰਦਾ ਹੈ ਕਿ ਮਾਂ, ਇਸ ਤਰ੍ਹਾਂ ਸਾਡਾ ਦੋਹਾਂ ਦਾ ਤਲਾਕ ਹੋ ਗਿਆ। ਹੁਣ ਉਹ ਆਪਣੇ ਘਰ ਰਹੇਗੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਸੇਵਾ ਕਰਾਂਗਾ। ਪੁੱਤ ਦੀ ਗੱਲ ਸੁਣ ਕੇ ਮਾਂ ਰੋਣ ਲੱਗਦੀ ਹੈ ਤੇ ਉੱਚੀ ਉੱਚੀ ਕਹਿਣ ਲੱਗਦੀ ਹੈ ਕਿ ਮੇਰੇ ਕਰਕੇ ਤੂੰ ਆਪਣੀ ਜ਼ਿੰਦਗੀ ਕਿਉਂ ਬਰਬਾਦ ਕਰ ਰਿਹਾ ਹੈ? ਪਰ ਪੁੱਤ ਕਹਿੰਦਾ ਹੈ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਮੇਰਾ ਫਰਜ਼ ਬਣਦਾ ਹੈ ਤੁਹਾਡੀ ਦੇਖਭਾਲ ਕਰਨਾ। ਮਾਂ ਉਸਨੂੰ ਹਰ ਤਰ੍ਹਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਰਣਜੀਤ ਮਨ੍ਹਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਤਾਂ ਇਸੇ ਤਰ੍ਹਾਂ ਰਹਾਂਗਾ। ਹੌਲੀ-ਹੌਲੀ ਸਮਾਂ ਬੀਤਦਾ ਹੈ। ਇਸ ਗੱਲ ਨੂੰ 3 ਸਾਲ ਬੀਤ ਚੁੱਕੇ ਹਨ।
ਇਹਨਾਂ 3 ਸਾਲਾਂ ਵਿੱਚ ਰਣਜੀਤ ਦੀ ਮਾਂ ਨੇ ਕਈ ਵਾਰੀ ਉਸ ਨੂੰ ਦੂਜਾ ਵਿਆਹ ਕਰਵਾਉਣ ਲਈ ਕਿਹਾ। ਪਰ ਰਣਜੀਤ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜੋ ਵੀ ਮੇਰੀ ਪਤਨੀ ਬਣੇਗੀ, ਉਹ ਵੀ ਇਸੇ ਤਰ੍ਹਾਂ ਕਹੇਗੀ ਕਿ ਮੈਂ ਆਪਣੀ ਸੱਸ ਨਾਲ ਨਹੀਂ ਰਹਿਣਾ ਚਾਹੁੰਦੀ, ਫਿਰ ਫਿਰ ਤਲਾਕ ਹੋਵੇਗਾ। ਇਸ ਗੱਲ ਦਾ ਕੋਈ ਫਾਇਦਾ ਨਹੀਂ। ਉਹ ਆਪਣੀ ਮਾਂ ਦੀ ਗੱਲ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਉੱਧਰ ਮਨਜਿੰਦਰ ਦੀ ਵੀ ਦੂਜੇ ਪਾਸੇ ਬਦਨਾਮੀ ਹੋ ਰਹੀ ਸੀ, ਕਿਉਂਕਿ ਉਹਨੇ ਸਾਫ਼-ਸਾਫ਼ ਕਿਹਾ ਸੀ ਕਿ ਮੈਂ ਆਪਣੀ ਸੱਸ ਦੀ ਸੇਵਾ ਨਹੀਂ ਕਰਾਂਗੀ। ਇਸ ਲਈ ਦੁਬਾਰੇ ਉਸ ਲਈ ਕੋਈ ਵੀ ਰਿਸ਼ਤਾ ਨਹੀਂ ਆਉਂਦਾ। ਤਲਾਕ ਤੋਂ 3 ਸਾਲ ਬਾਅਦ ਤੱਕ ਉਹ ਰਿਸ਼ਤਾ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਬਾਅਦ ਵਿੱਚ ਮਨਜਿੰਦਰ ਨੇ ਇਸੇ ਨੂੰ ਆਪਣੀ ਕਿਸਮਤ ਮੰਨ ਕੇ ਉੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ ਸੀ। ਹੁਣ ਮਨਜਿੰਦਰ ਦੀ ਮਾਂ ਦੀ ਤਬੀਅਤ ਵੀ ਖਰਾਬ ਰਹਿਣ ਲੱਗਦੀ ਹੈ ਤੇ ਉਸਦੇ ਘਰ ਵਿੱਚ ਭਰਾ ਭਰਜਾਈ ਦੀ ਚੱਲਣ ਲੱਗਦੀ ਹੈ। ਉਹ ਉਸਨੂੰ ਬਹੁਤ ਪਰੇਸ਼ਾਨ ਕਰਦੇ ਹਨ। ਜਦੋਂ ਭਰਾ ਮਾਂ ਨਾਲ ਲੜਦਾ ਹੈ ਤਾਂ ਉਹ ਆਪਣੇ ਭਰਾ ਨੂੰ ਸਮਝਾਉਂਦੀ ਹੈ ਕਿ ਵੀਰੇ, ਇਸ ਤਰ੍ਹਾਂ ਨਾ ਕਰ। ਮਾਂ ਨੇ ਤੇਰੇ ਲਈ ਬਹੁਤ ਕੁਝ ਕੀਤਾ। ਪਰ ਉਸਦਾ ਭਰਾ ਕਹਿੰਦਾ ਹੈ ਕਿ ਮੈਂ ਕੀ ਕਰ ਸਕਦਾ ਹਾਂ, ਤੇਰੀ ਭਾਬੀ ਮੰਮੀ ਨਾਲ ਨਹੀਂ ਰਹਿਣਾ ਚਾਹੁੰਦੀ। ਉਹ ਮੈਨੂੰ ਬਾਰ-ਬਾਰ ਛੱਡ ਕੇ ਜਾਣ ਦੀ ਧਮਕੀ ਦੇ ਰਹੀ ਹੈ। ਉਹ ਕਹਿੰਦਾ ਹੈ ਕਿ ਇਹੀ ਚੰਗਾ ਹੋਊਗਾ ਕਿ ਤੂੰ ਤੇ ਮਾਂ ਅਲੱਗ ਰਹਿਣ ਲੱਗ ਜਾਓ ਤੇ ਮੈਂ ਤੁਹਾਡਾ ਖਰਚਾ ਤੁਹਾਨੂੰ ਦੇ ਦਿਆ ਕਰਾਂਗਾ। ਇਹ ਸਭ ਸੁਣ ਕੇ ਮਨਜਿੰਦਰ ਤੇ ਉਸਦੀ ਮਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਕਿਉਂਕਿ ਮਨਜਿੰਦਰ ਦੀ ਮਾਂ ਨੇ ਵੀ ਆਪਣੀ ਧੀ ਨੂੰ ਇਹੀ ਕੁਝ ਸਿਖਾਇਆ ਸੀ। ਮਨਜਿੰਦਰ ਆਪਣੀ ਮਾਂ ਤੇ ਭਰਾ ਨਾਲ ਬੈਠੀ ਗੱਲਾਂ ਕਰ ਰਹੀ ਸੀ ਕਿ ਉਸਦੀ ਭਰਜਾਈ ਆਉਂਦੀ ਹੈ। ਉਹ ਸਿੱਧਾ ਹੀ ਆਪਣੇ ਘਰ ਵਾਲੇ ਨੂੰ ਕਹਿਣ ਲੱਗਦੀ ਹੈ ਕਿ ਜੇ ਤੁਸੀਂ ਮੇਰੇ ਨਾਲ ਰਹਿਣਾ ਹੈ ਤਾਂ ਆਪਣੀ ਮਾਂ ਨਾਲੋਂ ਅਲੱਗ ਹੋ ਜਾਓ। ਇਹ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਹੈ। ਪਰ ਮਾਂ ਤੇ ਧੀ ਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲ ਗਈ ਸੀ। ਹੁਣ ਮਨਜਿੰਦਰ ਦੀ ਮਾਂ ਉਸਨੂੰ ਕਹਿੰਦੀ ਹੈ ਕਿ ਆਪਾਂ ਜੋ ਵੀ ਕੀਤਾ, ਉਹੀ ਕੁਝ ਸਾਡੇ ਨਾਲ ਹੋ ਰਿਹਾ ਹੈ। ਤੂੰ ਇਸ ਤਰ੍ਹਾਂ ਕਰ, ਤੂੰ ਇੱਥੋਂ ਸਿੱਧੀ ਆਪਣੇ ਪਤੀ ਦੇ ਘਰ ਚਲੀ ਜਾ। ਉੱਥੇ ਜਾ ਕੇ ਉਸ ਤੋਂ ਮਾਫ਼ੀ ਮੰਗ ਲਈ। ਜੋ ਕੁਝ ਤੂੰ ਕੀਤਾ ਸੀ ਉਹ ਬਹੁਤ ਗਲਤ ਸੀ। ਆਪਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਇਹ ਗੱਲਾਂ ਸੁਣ ਕੇ ਮਨਜਿੰਦਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਮਾਂ ਦੀ ਸੇਵਾ ਕਰਨਾ ਪੁੱਤ ਦਾ ਫਰਜ਼ ਹੈ। ਉਹ ਉੱਥੋਂ ਸਿੱਧਾ ਆਪਣੇ ਪਤੀ ਦੇ ਘਰ ਚਲੀ ਜਾਂਦੀ ਹੈ। ਜਿਵੇਂ ਹੀ ਉਹ ਘਰੇ ਪਹੁੰਚਦੀ ਹੈ ਤਾਂ ਉਸਦਾ ਪਤੀ ਰਣਜੀਤ ਆਪਣੀ ਮਾਂ ਲਈ ਚਾਹ ਬਣਾ ਰਿਹਾ ਸੀ ਤੇ ਉਸਦੀ ਸੱਸ ਬਿਮਾਰ ਮੰਜੇ 'ਤੇ ਪਈ ਹੋਈ ਸੀ। ਜਦੋਂ ਰਣਜੀਤ ਬਾਹਰ ਆ ਕੇ ਦੇਖਦਾ ਹੈ ਕਿ ਮਨਜਿੰਦਰ ਖੜ੍ਹੀ ਹੈ ਤਾਂ ਉਹ ਪੂਰੀ ਤਰ੍ਹਾਂ ਹੈਰਾਨ ਹੋ ਜਾਂਦਾ ਹੈ। ਉਹ ਮਨਜਿੰਦਰ ਨੂੰ ਪੁੱਛਦਾ ਹੈ ਕਿ ਤੂੰ ਇੱਥੇ ਕਿਵੇਂ ਆਈ ਹੈ, ਤੈਨੂੰ ਕੀ ਲੋੜ ਪੈ ਗਈ? ਇਹ ਸੁਣ ਕੇ ਮਨਜਿੰਦਰ ਇੱਕਦਮ ਆਪਣੇ ਪਤੀ ਦੇ ਪੈਰ ਫੜ ਲੈਂਦੀ ਹੈ। ਉਹ ਉਸ ਤੋਂ ਰੋ-ਰੋ ਕੇ ਮਾਫ਼ੀ ਮੰਗਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ।
ਮੈਂ ਜੋ ਕੁਝ ਵੀ ਤੁਹਾਡੇ ਨਾਲ ਕੀਤਾ ਸੀ, ਉਹ ਵਾਪਸ ਸਾਡੇ ਨਾਲ ਹੋ ਰਿਹਾ ਹੈ। ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ। ਰਣਜੀਤ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ, ਕੀ ਗੱਲ ਹੋ ਗਈ, ਤੂੰ ਮਾਫ਼ੀ ਕਿਉਂ ਮੰਗ ਰਹੀ ਹੈ? ਮਨਜਿੰਦਰ ਉਸ ਨੂੰ ਸਾਰੀ ਕਹਾਣੀ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੇਰੀ ਭਾਬੀ ਵੀ ਮੇਰੀ ਮਾਂ ਨਾਲ ਉਸੇ ਤਰ੍ਹਾਂ ਕਰ ਰਹੀ ਹੈ ਜੋ ਕੁਝ ਕਦੇ ਮੈਂ ਤੁਹਾਡੇ ਨਾਲ ਕੀਤਾ ਸੀ। ਹੁਣ ਮੈਂ ਤੁਹਾਡੇ ਤੇ ਮਾਂ ਨਾਲ ਰਹਿਣਾ ਚਾਹੁੰਦੀ ਹਾਂ, ਤੁਹਾਡੀ ਸਭ ਦੀ ਸੇਵਾ ਕਰਨਾ ਚਾਹੁੰਦੀ ਹਾਂ। ਰਣਜੀਤ ਤਾਂ ਉਸ ਨੂੰ ਨਾ ਕਰ ਰਿਹਾ ਸੀ, ਪਰ ਉਸਦੀ ਸੱਸ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਮਨਜਿੰਦਰ ਨੂੰ ਆਪਣੇ ਕੋਲ ਬੁਲਾ ਲੈਂਦੀ ਹੈ। ਜਦੋਂ ਮਨਜਿੰਦਰ ਆਪਣੀ ਸੱਸ ਕੋਲ ਜਾਂਦੀ ਹੈ ਤਾਂ ਉਹ ਰੋ-ਰੋ ਕੇ ਉਸ ਤੋਂ ਪੈਰ ਫੜ ਕੇ ਮਾਫ਼ੀ ਮੰਗਣ ਲੱਗਦੀ ਹੈ। ਸੱਸ ਉਸ ਨੂੰ ਮਾਫ਼ ਕਰ ਦਿੰਦੀ ਹੈ। ਉਹ ਉਸ ਨੂੰ ਚੁੱਪ ਕਰਾਉਂਦੀ ਹੈ ਤੇ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਹਨ। ਰਣਜੀਤ ਤਾਂ ਕਮਲਾ ਹੋ ਗਿਆ ਹੈ, ਉਸ ਨੂੰ ਮੈਂ ਸਮਝਾਵਾਂਗੀ। ਰਣਜੀਤ ਦੇ ਨਾ ਕਰਨ ਤੋਂ ਬਾਅਦ ਵੀ ਮਨਜਿੰਦਰ ਘਰ ਵਿੱਚ ਰਹਿਣ ਲੱਗਦੀ ਹੈ। ਰਣਜੀਤ ਦੀ ਮਾਂ ਉਹਨਾਂ ਦੋਨਾਂ ਦਾ ਦੁਬਾਰਾ ਵਿਆਹ ਕਰਵਾ ਦਿੰਦੀ ਹੈ। ਮਨਜਿੰਦਰ ਹੁਣ ਚੰਗੀ ਤਰ੍ਹਾਂ ਆਪਣੀ ਸੱਸ ਦੀ ਸੇਵਾ ਕਰਦੀ ਹੈ। ਉਹ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਹੁਣ ਉਹਦੇ ਭਰਾ ਭਰਜਾਈ ਵੀ ਆਪਣੀ ਮਾਂ ਦੀ ਦੇਖਭਾਲ ਕਰਨ ਲੱਗ ਗਏ ਸੀ। ਅਸਲ ਵਿੱਚ ਇਹ ਸਭ ਕੁਝ ਉਸਦੀ ਭਰਜਾਈ ਦੀ ਹੀ ਚਾਲ ਸੀ, ਕਿਉਂਕਿ ਉਹ ਦੇਖ ਰਹੀ ਸੀ ਕਿ ਭੈਣ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ ਤੇ ਉਹ ਉਸਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਉਹ ਇਸੇ ਕਰਕੇ ਉਸਨੇ ਇਹ ਸਭ ਉਹਨਾਂ ਨਾਲ ਕੀਤਾ। ਜਦੋਂ ਮਨਜਿੰਦਰ ਦੀ ਮਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਉਹ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਬਿਲਕੁਲ ਸਹੀ ਕੀਤਾ, ਤੁਸੀਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਉਸ ਤੋਂ ਬਾਅਦ ਦੋਨੇ ਪਰਿਵਾਰ ਖੁਸ਼ੀ-ਖੁਸ਼ੀ ਰਹਿਣ ਲੱਗਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਧੰਨਵਾਦ।